ਇਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਜਿਹੜੇ ਮੋਰਚੇ ਲੱਗੇ ਆ, ਇਹਨਾਂ ਨੂੰ ਖਿੰਡਾਉਣ ਦੀ ਜਿਹੜੀ ਆ ਕੋਸ਼ਿਸ਼ ਕਰ ਰਹੀ ਆ ਸਰਕਾਰ, ਹਰੇਕ ਹੱਥਕੰਡਾ ਅਪਣਾ ਰਹੀ ਆ। ਪਰ ਤੁਸੀਂ ਸਮਝਦਾਰ ਜੇ, ਤੁਹਾਡੇ ਜਿਹੜੇ ਆਗੂ ਸਮਝਦਾਰ ਆ।
ਇਹ ਤੇ ਤੇਰੀ ਸ਼ਕਲ ਹੈਗੀ ਆ, ਕਾਲਾ ਭਈਆ ਬਣ ਕੇ ਆ ਗਿਆ ਤੂੰ ਸਾਡੇ ਵਿੱਚ। ਉਤਰ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਵੀਰ ਦਵਿੰਦਰ ਸਿੰਘ ਸੰਧੂ, ਵਾਰਸ ਪੰਜਾਬ ਦੇ ਮਾਝਾ ਜ਼ੋਨ ਹਰਨੇਕ ਸਿੰਘ ਉੱਪਲ ਹੋਣਾਂ ਦੀ ਜਥੇਬੰਦੀ ਤੋਂ।
ਹਾਂਜੀ, ਕੀ ਕਾਰਨ ਜਿਹੜਾ ਅੱਜ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਧਰਨਾ ਲਗਾਇਆ ਗਿਆ ਵੀ ਇੱਕ ਨਾ ਚੁਟਕੀ ਬੜੀ ਮਸ਼ਹੂਰ ਹੋਈ ਆ। ਇੱਕ ਬੀਬੀ ਆ, ਉਹਦੇ ਕੋਲ ਇੱਕ ਮੰਤਰ ਆ, ਉਹਨੇ ਮਾਰਨਾ ਐ ਕਰਕੇ ਚੁਟਕੀ ਮਾਰਨੀ ਤੇ 5 ਮਿੰਟਾਂ ਦੇ ਵਿੱਚ MSP ਤੁਹਾਡੇ ਲਿਆ ਕੇ ਟੇਬਲ ਦੇ ਉੱਤੇ ਰੱਖ ਦੇਣੀ ਆ। ਉਸ ਬੀਬੀ ਦੀ ਇੱਥੇ ਬੜੀ ਲੋੜ ਆ, ਉਹਨੂੰ ਧਰਨੇ ਦੇ ਵਿੱਚ ਬੁਲਾਇਆ ਜਾਵੇ ਤੇ ਉਹਦੇ ਕੋਲ ਚੁਟਕੀਆਂ ਮਰਵਾਈਆਂ ਜਾਣ ਜਿਹੜੀਆਂ ਉਹਨੇ ਇਲੈਕਸ਼ਨ ਤੋਂ ਪਹਿਲਾਂ ਮਾਰੀਆਂ ਸੀ ਕਿ ਅਸੀਂ ਤਾਂ 5 ਮਿੰਟਾਂ ਦੇ ਵਿੱਚ ਤੁਹਾਨੂੰ MSP ਦੇ ਦਾਂਗੇ। ਸਾਨੂੰ ਮਿਨੀਮਮ ਸਪੋਰਟ ਪ੍ਰਾਈਸ ਦਾ ਕੀ ਮਿਲਣਾ ਵਾ? ਐਰਕੀ ਮੰਡੀ ਦੇ ਵਿੱਚ ਜਿਹੜੇ ਕਿਸਾਨ ਰੁਲੇ ਨੇ, ਤੁਹਾਨੂੰ ਕੀ ਲੱਗਦਾ ਕਿ ਝੋਨਾ ਲੈ ਕੇ ਸ਼ੈਲਰਾਂ ਦੇ ਵਿੱਚ ਜਾਣਾ ਕਿਸੇ ਕਿਸਾਨ ਨੂੰ ਚੰਗਾ ਲੱਗਦਾ? ਜਦੋਂ ਮੰਡੀ 'ਚ ਫਸਲ ਪਈ ਆ, ਮਹੀਨਾ ਭਰ ਕਿਸੇ ਨੇ ਚੁੱਕੀ ਨਹੀਂ ਤੇ ਉਹ ਫਿਰ ਸ਼ੈਲਰਾਂ ਨੂੰ ਉਹਨਾਂ ਨੇ ਮੂੰਹ ਕੀਤਾ। ਸਾਨੂੰ ਭਗਵੰਤ ਮਾਨ ਦੀ ਸਰਕਾਰ ਮਜਬੂਰ ਕਰ ਰਹੀ ਆ ਕਿ ਜਿਹੜੇ ਕਿਸਾਨ ਨੇ ਉਹ ਸਿੱਧੇ ਮੰਡੀ ਦੇ ਵਿੱਚ ਜਿਣਸ ਨਾ ਸੁੱਟਣ, ਪੱਲੇਦਾਰੀ ਖਤਮ ਹੋਵੇ, ਆੜ੍ਹਤੀਆ ਸਿਸਟਮ ਖਤਮ ਹੋਵੇ ਤੇ ਜਿਹੜਾ ਕਿਸਾਨ ਆ ਉਹਦਾ ਲੱਕ ਤੋੜਿਆ ਜਾਵੇ, ਤਾਂ ਕਿ ਜਿਹੜੇ ਹੈਗੇ ਨੇ ਵੱਡੇ ਵੱਡੇ ਕਾਰਪੋਰੇਟਰ ਘਰਾਣੇ, ਉਹਨਾਂ ਦਾ ਜਿਹੜਾ ਹੈਗਾ ਮਨਸੂਬਾ ਪੂਰਾ ਕੀਤਾ ਜਾ ਸਕੇ। ਅਸਲ ਦੇ ਵਿੱਚ ਆਮ ਆਦਮੀ ਪਾਰਟੀ ਮੋਦੀ ਦਾ ਹੱਥ ਠੋਕਾ ਬਣੀ ਹੋਈ ਆ ਪੰਜਾਬ ਦੇ ਵਿੱਚ। ਭਗਵੰਤ ਮਾਨ ਜਿਹੜਾ ਵਾ ਉਹ ਕੋਈ ਐਕਸ਼ਨ ਨਹੀਂ ਲੈ ਰਿਹਾ। ਐਕਸ਼ਨ ਤਾਂ ਛੱਡੋ, ਇਹ ਜ਼ਮੀਨਾਂ ਜਿਹੜੀਆਂ ਨੇ ਇਹਨਾਂ ਦੇ ਰੇਟਾਂ ਦੀ ਗੱਲ ਕਰਦੇ ਆ, ਇਹਨਾਂ ਦੇ ਵੇਟਾਂ ਦੀ ਗੱਲ ਕਰਦੇ ਆ। ਆਪਾਂ ਮੰਡੀ ਦੇ ਵਿੱਚ ਜਾਂਦੇ ਆ, ਤੁਸੀਂ ਪੱਤਰਕਾਰ ਭਰਾ ਜੇ, ਤੁਸੀਂ ਵੇਖਿਆ ਹੋਣਾ ਕਿ ਐਰਕੀ ਜਿਣਸਾਂ ਰੁਲੀਆਂ ਨੇ। ਉਹ ਰੁਲਣ ਦਾ ਕਾਰਨ ਇਹ ਨਹੀਂ ਸੀ ਕਿ ਖਰੀਦਦਾਰ ਨਹੀਂ ਸੀ ਹੈਗੇ, ਉਹ ਰੁਲਣ ਦਾ ਕਾਰਨ ਆਹ ਸੀਗਾ ਕਿ ਸੈਂਟਰ ਨੇ ਇਹਨਾਂ ਨੂੰ ਅਲਾਓ ਨਹੀਂ ਕੀਤਾ। ਜਦੋਂ ਅਲਾਓ ਨਹੀਂ ਕੀਤਾ, ਪੈਸੇ ਨਹੀਂ ਆਏ ਤੇ ਇਹਨਾਂ ਨੇ ਫਸਲ ਨਹੀਂ ਚੁੱਕੀ। ਇਹ ਬਹਾਨਾ ਮਾਰਨ ਨੂੰ ਕਰ ਦੇਣਗੇ, ਪਰ ਝੋਨੇ ਦੀ ਜਿਹੜੀ ਫਸਲ ਆ ਉਹਦੀ MSP ਦੀ ਗੱਲ ਕਰਦਾ ਕਰਦਾ ਭਗਵੰਤ ਮਾਨ ਪਿੱਛੇ ਰੁਕ ਗਿਆ। ਭਗਵੰਤ ਮਾਨ ਨੇ ਹੋਰ ਵੀ ਵਾਅਦੇ ਪੂਰੇ ਕਰਨੇ ਨੇ। ਹਾਲੇ ਤਾਂ ਆਂਗਣਵਾੜੀ ਵਰਕਰਾਂ ਜਿਹੜੀਆਂ ਨੇ ਉਹਨਾਂ ਦਾ ਜਿਹੜਾ ਸੈਂਟਰ ਵੱਲੋਂ ਭੱਤਾ ਵਧਾਇਆ ਗਿਆ ਉਹ ਪਹੁੰਚ ਰਿਹਾ ਵਾ, ਤੇ ਜਿਹੜਾ ਸੈਂਟਰ ਤੇ ਜਿਹੜਾ ਸਟੇਟ ਦਾ ਵਾ, ਸਟੇਟ ਦਾ ਭੱਤਾ ਹਾਲੇ ਤੱਕ ਆਂਗਣਵਾੜੀ ਵਰਕਰਾਂ ਨੂੰ ਮਿਲਦਾ ਨਹੀਂ ਪਿਆ। ਇੱਕ ਨੀਵੇਂ ਤਬਕੇ ਦਾ ਜਿਹੜਾ ਵਰਕਰ ਆ ਉਹਨੂੰ ਪੈਸੇ ਨਹੀਂ ਮਿਲਦੇ ਪਏ, ਤੇ ਗੱਲ ਹੈ ਗਰੀਬਾਂ ਦੀ ਕਰਦੇ ਨੇ, ਗਰੀਬਾਂ ਦੇ ਭਲੇ ਦੀ ਕਰਦੇ ਨੇ। ਜੇ ਗਰੀਬਾਂ ਦਾ ਭਲਾ ਕਰਨਾ ਤਾਂ ਮਾਨ ਸਾਹਿਬ ਤੂੰ ਕਹਿੰਦਾ ਬੱਤੀ ਵਾਲੀਆਂ ਕਾਰਾਂ ਦੀ ਲੋੜ ਨਹੀਂ, ਤੇ ਜਿੰਨੀਆਂ ਤੇਰੇ ਕਾਫਲੇ 'ਚ ਸ਼ਾਮਲ ਨੇ ਓਨੀਆਂ ਤੇ ਕੈਪਟਨ ਅਮਰਿੰਦਰ ਸਿੰਘ ਕੋਲ ਨਹੀਂ ਹੈਗੀਆਂ। ਕੀ ਗੱਲ, ਤੈਨੂੰ ਉਸੇ ਜਨਤਾ ਤੋਂ ਡਰ ਲੱਗਣ ਲੱਗ ਪਿਆ? ਹੁਣ ਤੂੰ ਲੋਕਾਂ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦਾ, ਨਾ ਤੂੰ ਕਿਸੇ ਪੱਤਰਕਾਰ ਦੇ ਸਾਹਮਣੇ ਬਹਿਣਾ। ਬਾਕੀ ਡੱਲੇਵਾਲ ਸਾਹਿਬ ਬਾਰੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਦੀਪ ਬਾਈ ਇੱਕ ਗੱਲ ਕਹਿੰਦਾ ਹੁੰਦਾ ਸੀ ਕਿ ਅਸੀਂ ਜਿਉਂਦੇ ਜੀ ਨਹੀਂ ਜਾਂਦੇ, ਪਰ ਅਸੀਂ ਭੋਗਾਂ ਤੇ ਤੁਰੇ ਰਹਿੰਦੇ ਆ। ਤੇ ਦੀਪ ਬਾਈ ਦੇ ਜਾਣ ਤੋਂ ਬਾਅਦ ਉਹਨਾਂ ਦੇ ਭੋਗ ਦਾ ਇਕੱਠ ਇਹ ਗੱਲ ਸਾਬਤ ਕਰਦਾ ਕਿ ਅਸੀਂ ਉਹ ਗੱਲ ਸੱਚੀ ਕਰ ਵਿਖਾਈ। ਪਰ ਮੈਂ ਐਤਕੀ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੇ ਡੱਲੇਵਾਲ ਲੜ ਰਿਹਾ ਇਸ ਵੇਲੇ ਸਾਡੇ ਲਈ, ਜਗਜੀਤ ਸਿੰਘ ਡੱਲੇਵਾਲ ਸਾਡੇ ਹੱਕਾਂ ਲਈ ਬੈਠਾ ਵਾ, ਤਾਂ ਉਹ ਕਿਸਾਨ ਅੰਦੋਲਨ ਦੇ ਵਿੱਚ ਵੀ ਲੱਖੇ ਤੇ ਦੀਪ ਦਾ ਵਿਰੋਧੀ ਨਹੀਂ ਸੀ। ਉਹਨੇ ਕਿਹਾ ਸੀ ਕਿ ਨੌਜਵਾਨਾਂ ਨੂੰ ਉਲਝਾਓ ਨਾ, ਇਹਨਾਂ ਨੂੰ ਸਿੱਧੇ ਰਸਤੇ ਪਾਓ। ਉਹਦੇ ਤੋਂ ਬਾਅਦ ਜੇ ਗੱਲ ਕਰੀਏ ਕਿਸਾਨੀ ਸੰਘਰਸ਼ਾਂ ਦੀ, ਦੀਪ ਸਿੱਧੂ ਨੇ ਕਿਹਾ ਸੀਗਾ ਕਿ ਆਪਾਂ ਵਾਪਸ ਆ ਰਹੇ ਹਾਂ ਦਿੱਲੀ ਤੋਂ, ਲੈ ਕੇ ਕੀ ਆ ਰਹੇ ਹਾਂ? ਕਿਸੇ ਬੰਦੇ ਨੇ ਇੱਕ ਵੀ ਉਂਗਲ ਨਹੀਂ ਚੁੱਕੀ ਕਿ ਅਸੀਂ ਲੈ ਕੇ ਕੀ ਆ ਰਹੇ ਹਾਂ। ਜੋ ਅਸੀਂ ਲੈ ਕੇ ਗਏ ਸੀ ਉਹ ਲੈ ਕੇ ਆ ਰਹੇ। ਕੀ ਲੈ ਕੇ ਗਏ ਸੀ? ਟਰਾਲੀਆਂ ਲੈ ਕੇ ਗਏ ਸੀ, ਤੋੜੇ ਭਰ ਕੇ ਆਟੇ ਦੇ ਲੈ ਕੇ ਗਏ ਸੀ, ਦਾਲਾਂ ਲੈ ਕੇ ਗਏ ਸੀ, ਅਸੀਂ ਲੰਗਰ ਲਾਏ ਨੇ, ਲੋਹਾਂ ਲੈ ਕੇ ਗਏ ਸੀ। ਅਸੀਂ ਉੱਥੋਂ ਉਹਨਾਂ ਦੇ ਇੱਕ ਦੋ ਸਪੀਡ ਬ੍ਰੇਕਰ 'ਚ ਚੱਕ ਲਿਆਂਦੇ ਹੋਣੇ ਆ ਵੀ ਚਲੋ ਨਿਸ਼ਾਨੀ ਦੇ ਤੌਰ ਤੇ ਲੋਹ ਉੱਥੇ ਤਪਾਈ ਸੀ। ਅਸੀਂ ਦਿੱਲੀ ਉਦੋਂ ਵੀ ਪਹੁੰਚ ਗਏ ਸੀ। ਜੇ ਕਿਸਾਨੀ ਅੰਦੋਲਨ ਦੇ ਵਿੱਚ ਲੋੜ ਪਈ ਤਾਂ ਅਸੀਂ ਦਿੱਲੀ ਫੇਰ ਪਹੁੰਚ ਜਾਂਗੇ। ਸਾਡੇ ਵਾਸਤੇ ਸਾਡੀਆਂ ਸਰਕਾਰਾਂ ਮਰ ਚੁੱਕੀਆਂ ਨੇ। ਪਹਿਲਾਂ ਤਾਂ ਮਰ ਗਿਆ ਸਾਡੇ ਵਾਸਤੇ ਮੋਦੀ। ਮੋਦੀ ਉਦਣ ਮਰਿਆ ਸੀ ਜਦੋਂ ਇਹਨੇ ਅੰਬਾਲੇ ਬਾਰਡਰ ਦੇ ਉੱਤੇ ਕਿੱਲਾਂ ਠੋਕਤੀਆਂ, ਉਹਨੇ ਅਗਲੇ ਬੰਨੇ ਵੱਡੇ ਵੱਡੇ ਕੰਟੇਨਰ ਲਾ ਤੇ ਮਿਲਟਰੀ ਲਾਤੀ, ਸਿੱਧੀਆਂ ਗੋਲੀਆਂ ਮਾਰ ਕੇ ਤੇ ਸਾਡਾ ਇੱਕ ਨੌਜਵਾਨ ਸ਼ਹੀਦ ਕੀਤਾ। ਨਵਰੀਤ ਸਿੰਘ ਡਿਬਡਿਬਾ ਵੀ ਇਸੇ ਤਰ੍ਹਾਂ ਗੋਲੀ ਮਾਰ ਕੇ ਮਾਰਿਆ ਗਿਆ। ਹਮੇਸ਼ਾ ਗੋਲੀ ਇੱਕ ਪੰਜਾਬੀ ਨੂੰ ਹੀ ਵੱਜੀ ਆ, ਜਦੋਂ ਵੀ ਵੱਜੀ ਆ ਕਿਸੇ ਹੋਰ ਨੂੰ ਨਹੀਂ ਵੱਜੀ। ਜਿਹੜੀਆਂ ਸਰਕਾਰੀ ਗੋਲੀਆਂ ਨੇ, ਆ ਪਿੱਛੇ ਜੇ ਐਨਕਾਊਂਟਰ ਹੋਇਆ ਤਿੰਨ ਬੱਚਿਆਂ ਦਾ, ਜਿਹੜੇ ਬੱਚੇ ਨੇ ਐਨਕਾਊਂਟਰ ਦੇ ਵਿੱਚ ਮਾਰੇ ਨੇ, ਜਿਹੜੇ ਕੱਪੜਿਆਂ ਦੇ ਵਿੱਚ ਇਹ ਫੋਟੋਆਂ ਖਿੱਚ ਕੇ ਪੁਲਿਸ ਨੇ ਪਾਈਆਂ, ਉਹਨਾਂ ਕੱਪੜਿਆਂ ਦੇ ਵਿੱਚ ਹੀ ਐਨਕਾਊਂਟਰ ਹੋ ਗਿਆ। ਜਾਂ ਤਾਂ ਫੋਟੋਆਂ ਦੇ ਉੱਤੇ ਲਹੂ ਲਹੂ ਲੱਗਾ ਹੁੰਦਾ ਤੇ ਅਸੀਂ ਕਹਿੰਦੇ ਕਿ ਭਾਈ ਮਰਿਆਂ ਦੀਆਂ ਫੋਟੋਆਂ ਖਿੱਚੀਆਂ ਨੇ, ਪਰ ਉਹ ਗੱਲ ਨਹੀਂ ਆ। ਪਹਿਲਾਂ ਇਹਨਾਂ ਨੇ ਮਾਰੇ ਨੇ, ਬਾਅਦ ਚੋਂ ਵਿਖਾਤਾ। ਸਾਡੇ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ ਇਸ ਵੇਲੇ।
ਪੰਜਾਬ ਸਰਕਾਰ ਦੀ ਗੱਲ ਕੀਤੀ ਤਾਂ ਕੀ ਕਾਰਗੁਜ਼ਾਰੀ ਹੈ, ਕਿੰਨੀ ਕੁ ਮਤਲਬ ਹੈਲਪ ਮਿਲਦੀ ਪਈ ਪੰਜਾਬ ਸਰਕਾਰ ਦੀ ਕਿਸਾਨਾਂ ਨੂੰ?
ਕਿਸਾਨਾਂ ਨੂੰ ਹੈਲਪ ਮਿਲਦੀ ਪਈ ਆ ਜੀ, ਉਹ 300 ਯੂਨਿਟ ਜਿਹੜਾ ਮਹੀਨੇ ਦਾ ਫ੍ਰੀ ਆ ਉਹ ਮਿਲਦਾ ਪਿਆ ਇਹਨਾਂ ਨੂੰ। ਬੱਸਾਂ 'ਚ ਬੀਬੀਆਂ ਨੂੰ ਸਫ਼ਰ ਫ੍ਰੀ ਆਪਣਾ ਕਰਾ ਗਿਆ ਸੀ ਪਹਿਲਾ ਮੁੱਖ ਮੰਤਰੀ ਚੰਨੀ ਸਾਹਿਬ, ਮਗਰੋਂ ਹੁਣ ਇਹਨਾਂ ਨੇ 1000 ਰੁਪਈਆ ਹਰ ਇੱਕ ਔਰਤ ਨੂੰ ਦੇਣਾ ਵਾ। ਇਹਨਾਂ ਦੀ ਨੀਤੀ ਆ ਕਿ ਬੰਦਾ ਬੋਲੇ ਨਾ, ਅਸੀਂ ਉਹਨਾਂ ਦੇ ਮੂੰਹ ਦੇ ਵਿੱਚ ਕੁਝ ਨਾ ਕੁਝ ਪਾਈ ਜਾਈਏ ਤੇ ਸਾਡਾ ਜਿਹੜਾ ਜਵਾਬ ਹੈ ਉਹ ਬਣਦਾ ਜਾਵੇ। ਭਗਵੰਤ ਮਾਨ ਆਪਣੀ ਸਿਕਿਉਰਿਟੀ ਲੀਕ ਕਰਦਾ ਵਾ ਸਾਰੇ ਬੰਦਿਆਂ ਦੀ, ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਨੇ ਦਿੱਤੀਆਂ ਨੇ। ਉੱਥੇ ਪੰਨੂ ਲਿਖਦਾ ਵਾ ਕਿ ਫਲਾਣੇ ਬੰਦੇ ਦੀ ਸਿਕਿਉਰਿਟੀ ਘਟਾਤੀ, ਢਮਕਾਣੇ ਦੀ ਘਟਾਤੀ। ਸ਼ੁਭਦੀਪ ਸਿੰਘ, ਸਿੱਧੂ ਮੂਸੇਵਾਲਾ, ਸੰਦੀਪ ਸਿੰਘ ਨੰਗਲ ਅੰਬੀਆਂ, ਉਹ ਕਿਹੜੀ ਗੱਲੋਂ ਮਾਰੇ ਗਏ? ਇਹਨਾਂ ਲੋਕਾਂ ਦੀ ਵਜ੍ਹਾ ਕਰਕੇ, ਕਿਉਂਕਿ ਇਹ ਪ੍ਰੋਪਰ ਕਾਨੂੰਨ ਨੂੰ ਲਾਗੂ ਨਹੀਂ ਕਰ ਸਕੇ ਪੰਜਾਬ ਦੇ ਵਿੱਚ। ਅੱਜ ਆ ਜਿਹੜਾ ਧਰਨਾ ਲੱਗਾ, ਕੱਲਾ ਕਿਸਾਨਾਂ ਦੀਆਂ ਪੈਲੀਆਂ ਵਾਸਤੇ ਨਹੀਂ ਲੱਗਾ ਹੋਇਆ, ਕਿਸਾਨਾਂ ਦੀਆਂ ਫਸਲਾਂ ਵਾਸਤੇ ਨਹੀਂ ਲੱਗਾ ਹੋਇਆ, ਇੱਕ ਹੋਰ ਕੰਮ ਵਾਸਤੇ ਲੱਗਾ ਕਿ ਆਹ ਜਿਹੜੀ ਰੋਡ ਹੈ ਅਗਲੇ ਬੰਨੇ ਅਟਾਰੀ ਬਾਰਡਰ ਨੂੰ ਜਾਂਦੀ ਆ, ਇਸ ਰੋਡ ਦੇ ਉੱਤੇ ਪੰਜਾਬ ਦਾ ਹੱਕ ਬਣਦਾ ਆ। ਜੇ ਇਹ ਰਾਹ ਅੱਜ ਖੁੱਲਦਾ ਵਾ, ਕੱਲ ਨੂੰ ਪੰਜਾਬ ਦਾ ਕਿਸਾਨ ਖੁਸ਼ਹਾਲ ਹੋਵੇਗਾ। ਜਿੰਨੀ ਦੇਰ ਤੱਕ ਇਹ ਲਾਂਘਾ ਚੱਲਦਾ ਰਿਹਾ, ਪੰਜਾਬ ਖੁਸ਼ਹਾਲ ਸੀ। ਅੱਜ ਇਹਨਾਂ ਨੇ ਲਾਂਘਾ ਬੰਦ ਕਰ ਦਿੱਤਾ। ਪਹਿਲਾਂ ਆਹ ਦੱਸੋ ਵੀ ਸਾਡੀ ਪਾਕਿਸਤਾਨ ਨਾਲ ਬਣਦੀ ਕੀ ਆ?
ਉਹ ਸਾਡੇ ਸਾਹਮਣੇ ਕਿੱਡਾ ਕੁ ਵੱਡਾ ਦੇਸ਼ ਆ ਜਿਹਦੇ ਨਾਲ ਅਸੀਂ ਲੜਾਈ ਲੜਨੀ ਆ। ਸਾਡੀ ਭਰੱਪੀ ਸਾਂਝ ਇੱਕ ਪੰਜਾਬ ਦੇ ਨਾਲ ਦੂਜੇ ਪੰਜਾਬ ਦੀ ਆ। ਹਿਮਾਚਲ ਵੀ ਪੰਜਾਬ ਹੈ, ਪਰ ਹਿਮਾਚਲ ਦੇ ਵਿੱਚ ਜਾ ਕੇ ਹੁਣ ਪੰਜਾਬੀ ਜ਼ਮੀਨ ਨਹੀਂ ਖਰੀਦ ਸਕਦਾ। ਹਰਿਆਣਾ ਵੀ ਪੰਜਾਬ ਆ। ਇਹ ਪੰਜਾਬ ਪਤਾ ਨਹੀਂ ਕਿੱਥੋਂ ਤੱਕ ਫੈਲਿਆ ਹੋਇਆ। ਸਾਡੀ ਬੋਲੀ ਪੰਜਾਬੀ ਆ। ਸਾਨੂੰ ਤੋੜਨ ਵਾਸਤੇ ਇਹਨਾਂ ਨੇ ਬੜਾ ਕੁਝ ਕੀਤਾ। ਜਦੋਂ ਇਹ ਪੰਜਾਬ ਦੇ ਟੋਟੇ ਹੋਏ ਕਿ ਪੰਜਾਬ ਦਾ ਸਿੱਖ ਮੁੱਖ ਮੰਤਰੀ ਹੋਣਾ ਚਾਹੀਦਾ। ਇਹ ਵੀ ਗੱਲ ਕਰ ਲੈਂਦੇ ਹਾਂ ਕਿ ਟੋਟੇ ਕਦੋਂ ਹੋਏ। ਜਦੋਂ ਟੋਟੇ ਕੀਤੇ ਗਏ ਤੇ ਪੰਜਾਬ ਦਾ ਪੰਜਾਬੀ ਮੁੱਖ ਮੰਤਰੀ ਬਣਿਆ, ਤੇ ਕੀ ਪੰਜਾਬ ਨੇ ਤਰੱਕੀ ਕੀਤੀ? ਪੰਜਾਬ ਨੇ ਇੰਨੀ ਜ਼ਿਆਦਾ ਤਰੱਕੀ ਕੀਤੀ, ਅਸੀਂ ਨਹੀਂ ਜਾਣਦੇ। ਸੁੱਖ ਵਿਲਾਸ ਬਣਿਆ ਹੋਇਆ ਵਾ, ਸੁੱਖ ਨਾਲ ਕਰੋੜਾਂ ਦੀਆਂ ਗ੍ਰਾਂਟਾਂ ਆਈਆਂ। ਹੁਣ ਕੇਂਦਰ ਦੀ ਗੱਲ ਕਰੀਏ ਤੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਸਾਬਕਾ ਪ੍ਰਧਾਨ ਮੰਤਰੀ, ਉਹਨਾਂ ਦੇ ਵਾਸਤੇ 2 ਕਨਾਲਾਂ ਜਗ੍ਹਾ ਮੰਗੀ ਕਾਂਗਰਸ ਨੇ। ਭਾਜਪਾ ਨੇ ਸਿੱਖਾਂ ਪ੍ਰਤੀ ਆਪਣੀ ਨਫ਼ਰਤ ਜ਼ਾਹਰ ਕਰਨੀ ਸੀ, ਉਹਨਾਂ ਨੂੰ ਮੌਕਾ ਮਿਲ ਗਿਆ, ਉਹਨਾਂ ਨੇ ਜਗ੍ਹਾ ਨਹੀਂ ਦਿੱਤੀ। ਮਤਲਬ ਕਿ ਸਿੱਖ ਜਿੱਥੇ ਵੀ ਆ ਉਹਨੂੰ ਦਬਾਇਆ ਹੀ ਜਾਊਗਾ, ਭਾਵੇਂ ਉਹ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ ਹੋਵੇ ਤੇ ਭਾਵੇਂ ਉਹ ਪੂਰੀ ਧਰਤੀ ਦਾ ਪ੍ਰਧਾਨ ਮੰਤਰੀ ਬਣਾ ਦਿਓ ਤੇ ਭਾਵੇਂ ਪੂਰੇ ਯੂਨੀਵਰਸ ਦਾ। ਸਿੱਖਾਂ ਨਾਲ ਹਮੇਸ਼ਾ ਇਹਨਾਂ ਦੀ ਲੜਾਈ ਹੋਈ ਰਹੀ ਆ।
ਅੱਜ ਦੇ ਮੁੱਦੇ ਦੀ ਗੱਲ ਕਰਦੇ ਆ। ਅੱਜ ਜਿਹੜਾ ਹੁਣ ਧਰਨਾ ਲਗਾਇਆ ਗਿਆ, ਕਿੰਨੇ ਵਜੇ ਤੱਕ ਹੈ ਤੇ ਜੇ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤੇ ਅਗਲਾ ਸਟੈਪ ਕੀ ਹੋਏਗਾ?
ਇਹ ਧਰਨਾ ਜੀ 4, 4:30, 5 ਵਜੇ ਤੱਕ ਚੱਲੇਗਾ। ਮਗਰੋਂ ਤੁਹਾਨੂੰ ਪਤਾ ਵਾ ਸਾਰਿਆਂ ਨੂੰ ਆਉਣ ਜਾਣ ਲਈ ਖੁੱਲ੍ਹ ਦੇਣੀ ਪੈਂਦੀ ਆ। ਆਪਾਂ ਕਿਸੇ ਨੂੰ ਘਰਾਂ 'ਚ ਨਹੀਂ ਡੱਕ ਸਕਦੇ ਔਰ ਕਿਸਾਨ ਦਾ ਦਿਲ ਕਦੀ ਵੀ ਇੰਨਾ ਪੱਥਰ ਨਹੀਂ ਹੋਇਆ ਕਿ ਲੋਕਾਂ ਨੂੰ ਪਰੇਸ਼ਾਨ ਕਰੇ। ਅੱਜ ਵੀ ਤੁਸੀਂ ਦੇਖਿਆ ਹੋਣਾ ਬੱਚੇ।
ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਹਰਮਨਦੀਪ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸ਼ਹਿਰੀ ਪ੍ਰਧਾਨ। ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਹਦਾਇਤਾਂ ਦੇ ਅਨੁਸਾਰ ਕਿਸਾਨੀ ਅੰਦੋਲਨ ਜੋ 2020 ਤੋਂ ਸ਼ੁਰੂ ਹੋਇਆ ਸੀ, ਜਿੱਥੋਂ ਚੱਲੇ ਸੀ, ਅੱਜ ਵੀ ਉੱਥੇ ਖਲੋਤੇ ਹਾਂ। ਜਗਜੀਤ ਸਿੰਘ ਡੱਲੇਵਾਲ ਪਿਛਲੇ 34 ਦਿਨਾਂ ਤੋਂ ਭੁੱਖ ਹੜਤਾਲ 'ਤੇ ਬੈਠੇ ਆ। ਕਿਸਾਨਾਂ ਦੇ ਹੱਕਾਂ ਦੀ ਰਾਖੀ ਕਰਨ ਵਿੱਚ ਸਰਕਾਰ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਅਸਮਰੱਥ ਰਹੀ ਆ। ਜੋ ਵਾਅਦੇ ਕੀਤੇ ਸੀ ਮੋਦੀ ਸਰਕਾਰ ਨੇ ਕਿਸਾਨਾਂ ਦੇ ਨਾਲ, ਅੱਜ ਵੀ ਉਹ ਵਾਅਦੇ ਪੂਰੇ ਨਹੀਂ ਹੋਏ। ਤੁਸੀਂ ਵੇਖੋ ਵੀ ਅੱਜ ਸਾਨੂੰ ਕਿਉਂ ਧਰਨੇ ਲਾਉਣ ਦੀ ਲੋੜ ਪਈ ਆ। 3 ਸਾਲ ਬਾਅਦ ਫੇਰ ਅਸੀਂ ਉੱਥੇ ਦੀ ਉੱਥੇ ਖਲੋਤੇ ਹਾਂ, ਕਿਉਂਕਿ ਸਰਕਾਰ ਵਾਅਦੇ ਕਰਕੇ ਮੁੱਕਰ ਜਾਂਦੀਆਂ ਨੇ। ਅੱਜ ਵੀ ਪੰਜਾਬ ਸਰਕਾਰ ਦੇ ਕੰਨ 'ਤੇ ਕੋਈ ਜੂੰ ਨਹੀਂ ਸਰਕ ਰਹੀ। ਇੱਕ ਪਾਸੇ ਇੱਕ ਬੰਦਾ ਮਰਨ ਵਰਤ 'ਤੇ ਬੈਠਾ ਤੇ ਉਹ ਜ਼ਿੰਦਗੀ ਮੌਤ ਦਾ ਸਵਾਲ ਆ, ਤੇ ਦੂਜੇ ਪਾਸੇ ਸਾਡਾ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਮੈਂ ਆਮ ਘਰਾਂ ਦਾ ਬੰਦਾ, ਜਿਹੜਾ ਕਹਿੰਦਾ ਸੀ ਮੇਰੇ ਰਾਜ ਦੇ ਵਿੱਚ ਕਿਸੇ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਪਊਗੀ, ਤੇ ਅੱਜ ਉਹ ਮੁੱਖ ਮੰਤਰੀ ਆਸਟ੍ਰੇਲੀਆ ਦੇ ਵਿੱਚ ਮੈਚ ਵੇਖਣ ਡਿਆ। ਤੇ ਵੇਖੋ ਇਹ ਸਰਕਾਰਾਂ ਦੀਆਂ ਕਰਤੂਤਾਂ ਵੇਖੋ, ਕਿੱਥੇ ਇਹ ਅਸੀਂ ਖਲੋਤੇ ਹਾਂ ਤੇ ਕੀ ਸਰਕਾਰਾਂ ਕੀ ਕਰਨ ਡੀਆਂ। ਸਭ ਤੋਂ ਵੱਧ ਲੋਟੂ ਸਰਕਾਰਾਂ ਇਹ ਸਾਬਤ ਹੋਈਆਂ ਸਾਡੇ ਲਈ। ਮੋਦੀ ਸਰਕਾਰ ਤਾਂ ਹੈ ਹੀ ਹੈ ਸਾਡੀ ਦੁਸ਼ਮਣ ਸੀ ਪਹਿਲਾਂ ਤੋਂ, ਕਿਸਾਨਾਂ ਦੀ ਦੁਸ਼ਮਣ ਸੀ, ਮਜ਼ਦੂਰਾਂ ਦੀ ਦੁਸ਼ਮਣ ਸੀ, ਕਿਉਂਕਿ ਇਸ ਵਰਗ ਨੂੰ ਉਹਨਾਂ ਨੇ ਲਤਾੜਿਆ ਔਰ ਕੁਚਲਿਆ। ਤੇ ਅੱਜ ਅਸੀਂ ਫੇਰ ਸੰਘਰਸ਼ ਨੂੰ ਲੈ ਕੇ ਸੜਕਾਂ 'ਤੇ ਉਤਰੇ ਹਾਂ ਤੇ ਅਸੀਂ ਸਾਰੇ ਵਰਗਾਂ ਦਾ ਜਿਨ੍ਹਾਂ ਨੇ ਸਾਨੂੰ ਸਾਥ ਦਿੱਤਾ ਇਸ ਲੜਾਈ ਦੇ ਵਿੱਚ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹਾਂ। ਸਾਡੀ ਜ਼ਿਲ੍ਹਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਔਰ ਸਾਡੇ ਹੋਰ ਵੀਰ ਭਰਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ। ਤੇ ਇਹ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਮਤ ਭੁਲੇਖੇ 'ਚ ਰਹੋ ਵੀ ਜੇ 2020 ਤੋਂ ਬਾਅਦ ਜੇ ਸੰਘਰਸ਼ ਠੰਡਾ ਪੈ ਗਿਆ, ਠੰਡਾ ਨਹੀਂ ਪਿਆ। ਅਸੀਂ ਵੇਖਣ ਡਏ ਸੀ ਵੀ ਤੁਸੀਂ ਕੀ ਕਰ ਰਹੇ ਹੋ, ਵੀ ਵਾਅਦਾ ਖਿਲਾਫੀ ਕੀਤੀ ਆ। ਇਸ ਵਾਅਦਾ ਖਿਲਾਫੀ ਦੇ ਦੌਰਾਨ ਅਸੀਂ ਫੇਰ ਸੜਕਾਂ 'ਤੇ ਉਤਰੇ ਹਾਂ ਤੇ ਹੁਣ ਤੁਹਾਨੂੰ ਅਸੀਂ ਚੈਲੰਜ ਹੀ ਕਰਦੇ ਹਾਂ, ਮਤਲਬ ਪੰਜਾਬ ਪੂਰਾ ਚੈਲੰਜ ਕਰ ਰਿਹਾ ਵੀ ਜੇ ਤੁਸੀਂ ਆਪਣੇ ਵਾਅਦੇ ਪੂਰੇ ਨਾ ਕੀਤੇ ਤਾਂ ਸਾਨੂੰ ਤਿੱਖਾ ਸੰਘਰਸ਼ ਵਿੱਢਣਾ ਪਊਗਾ।
ਅੱਜ ਜਿਹੜਾ ਧਰਨਾ ਲਗਾਇਆ ਗਿਆ, ਕਿੰਨੇ ਵਜੇ ਤੱਕ ਦਾ ਸਮਾਂ ਜੀ?
ਇਹ ਧਰਨਾ ਜੀ ਸ਼ਾਮ 4 ਵਜੇ ਤੱਕ ਜਾਰੀ ਰਹੂਗਾ। ਇਹ ਸਿਰਫ ਇੱਕ ਸੰਕੇਤਕ ਧਰਨਾ ਵਾ। ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਰਕਾਰ, ਜਿਹੜੀ ਤੁਸੀਂ ਵਾਅਦੇ ਕੀਤੇ ਸੀ ਉਹ ਪੂਰੇ ਕਰੋ, ਵਾਅਦੇ ਨਿਭਾਓ ਔਰ ਕਿਸਾਨਾਂ ਦੇ, ਮਜ਼ਦੂਰਾਂ ਦੇ ਹਿੱਤਾਂ ਦੀ ਰਾਖੀ ਕਰਨਾ ਤੁਹਾਡਾ ਫਰਜ਼ ਆ। ਤੇ ਇਸ ਕਰਕੇ ਤੁਸੀਂ ਜਿਹੜੇ ਅਸਫਲ ਰਹੇ ਹੋ ਤੇ ਤੁਹਾਨੂੰ ਇਹ ਸੰਕੇਤ ਦੇ ਦਿੰਦੇ ਹਾਂ ਵੀ ਇਹ ਸਾਰਾ ਪੰਜਾਬ ਇੱਕ ਜਗ੍ਹਾ ਇਕੱਠਾ, ਮਜ਼ਦੂਰ ਵਰਗ, ਵਪਾਰੀ ਵਰਗ ਸਾਰਾ ਸਾਡੇ ਨਾਲ ਸਹਿਮਤ ਆ ਵੀ ਤੁਸੀਂ ਮਤ ਭੁਲੇਖੇ 'ਚ ਰਹੇ ਹੋ ਵੀ ਪੰਜਾਬ ਅਸੀਂ ਖੇਰੂ ਖੇਰੂ ਕਰ ਦਿੱਤਾ। ਪੰਜਾਬ ਦੀ ਨੌਜਵਾਨੀ ਸਾਰਾ ਚੜ੍ਹਦੀ ਕਲਾ 'ਚ, ਗੁਰੂ ਗੋਬਿੰਦ ਸਿੰਘ ਦੇ ਪੋਤੇ ਹਾਂ ਤੇ ਚੜ੍ਹਦੀ ਕਲਾ 'ਚ ਰਵਾਂਗੇ।
ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਪੰਜਾਬ ਸਰਕਾਰ ਨੂੰ ਦੇਖੋ ਜੀ, ਹੁਣ ਕਹਿਣ ਨੂੰ ਬਚਿਆ ਹੀ ਕੁਝ ਨਹੀਂ। ਉਹਨੂੰ ਖੁਦ ਸੋਚਣਾ ਚਾਹੀਦਾ। ਜਿਹੜਾ ਕਹਿੰਦਾ ਸੀ ਇਸ ਗਰਾਊਂਡ ਤੋਂ ਉੱਠ ਕੇ ਗਿਆ ਮੁੱਖ ਮੰਤਰੀ, ਉਹਨੂੰ ਸਭ ਪਤਾ ਵੀ ਥੱਲੇ ਕੀ ਹੋ ਰਿਹਾ, ਪਰ ਉਹ ਜਾਣਬੁੱਝ ਕੇ ਵੇਸਲਾ ਹੋਇਆ। ਇੱਕ ਪਾਸੇ ਡੱਲੇਵਾਲ ਸਾਹਿਬ ਭੁੱਖ ਹੜਤਾਲ 'ਤੇ ਬੈਠਿਆ, ਦੂਜੇ ਪਾਸੇ ਇੱਕ ਮੁੱਖ ਮੰਤਰੀ ਜਿਹੜਾ ਸਾਡਾ ਰਾਜਾ ਤੇ ਉਹ ਆਸਟ੍ਰੇਲੀਆ ਵਿੱਚ ਮੈਚ ਵੇਖਣ ਡਿਆ। ਤੇ ਤੁਸੀਂ ਆਪ ਹੀ ਸੋਚੋ ਇਸ ਬੰਦੇ ਨੂੰ ਕੀ ਕਿਹਾ ਜਾ ਸਕਦਾ।
ਪਰ ਭਗਵੰਤ ਮਾਨ ਜੀ ਦਾ ਕਹਿਣਾ ਵੀ ਉਹਨਾਂ ਸੈਂਟਰ ਸਰਕਾਰ ਨੇ ਟਾਈਮ ਦਿੱਤਾ, ਕਿਸਾਨ ਆਪ ਹੀ ਮੀਟਿੰਗ ਕਰਨ ਨੂੰ ਜਾ ਨਹੀਂ ਰਹੇ ਜਾਂ ਹਾਂ ਨਹੀਂ ਕਰਦੇ ਪਏ। ਕੀ ਕਹਿਣਾ ਚਾਹੁੰਦੇ?
ਪੰਜਾਬ ਸਰਕਾਰ ਦਾ ਕੋਈ ਫਰਜ਼ ਨਹੀਂ ਹੈ। ਸਾਡਾ ਨੁਮਾਇੰਦਾ, ਪੰਜਾਬ ਦੀ ਨੁਮਾਇੰਦਗੀ ਅਸੀਂ ਉਹਨੂੰ ਦਿੱਤੀ ਆ। ਪੰਜਾਬ ਦੇ ਲੋਕਾਂ ਨੇ ਇੱਕ ਪਾਸੜ ਕਰਕੇ ਨੁਮਾਇੰਦਗੀ ਦਿੱਤੀ ਹੈ ਵੀ ਸ਼ਾਇਦ ਸਾਡੇ ਭਲੇ ਦੀ ਗੱਲ ਕਰੇ, ਪਰ ਸਾਡਾ ਸਭ ਤੋਂ ਵੱਡਾ ਭੁਲੇਖਾ ਇਹੀ ਰਿਹਾ ਵੀ ਅਸੀਂ ਇਸ ਗਲਤੀ ਕਰ ਬੈਠੇ ਇਸ ਬੰਦੇ ਨੂੰ ਨੁਮਾਇੰਦਗੀ ਦੇ ਕੇ, ਉਹ ਸਾਡੀ ਨੁਮਾਇੰਦਗੀ ਨਹੀਂ ਕੀਤੀ। ਪੰਜਾਬ ਸਰਕਾਰ ਦਾ ਫਰਜ਼ ਬਣਦਾ ਸੈਂਟਰ ਸਰਕਾਰ ਨਾਲ ਗੱਲ ਕਰੇ ਵੀ ਸਾਡੇ ਦੇਸ਼ ਦੇ ਕਿਸਾਨ ਇਹ ਪਿਛਲੇ 1.5 ਸਾਲ ਤੋਂ ਦੁਬਾਰਾ ਫਿਰ ਸੜਕਾਂ 'ਤੇ ਬੈਠੇ ਆ, ਪੰਜਾਬ ਸਰਕਾਰ ਦਾ ਕੋਈ ਵਾਅਦਾ ਨਹੀਂ ਹੈ, ਉਹਨਾਂ ਦਾ ਫਰਜ਼ ਬਣਦਾ।
ਕੀ ਕਹਿਣਾ ਚਾਹੁੰਦੇ ਆ ਇਸ ਟਾਈਮ ਸਾਰੇ ਪੰਜਾਬ ਨੂੰ, ਅੰਮ੍ਰਿਤਸਰ ਵਾਸੀਆਂ ਨੂੰ?
ਪੰਜਾਬ ਵਾਸੀਆਂ ਨੂੰ ਇਹੀ ਅਪੀਲ ਕਰਨੀ ਚਾਹਾਂਗੇ ਵੀ ਤੁਸੀਂ ਉੱਠੋ, ਜਾਗੋ। ਜੇ ਹੁਣ ਨਾ ਜਾਗੇ ਫਿਰ ਅੱਗੇ ਸਾਡੇ ਕੋਲ ਸਮਾਂ ਨਹੀਂ ਬਚਣਾ।
ਜੇ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਗਲੀ ਕੀ ਰਣਨੀਤੀ ਹੋਏਗੀ?
ਤਿੱਖਾ ਸੰਘਰਸ਼ ਵਿੱਢਾਂਗੇ। ਜਿਸ ਤਰ੍ਹਾਂ 2020 ਦੇ ਵਿੱਚ ਅਸੀਂ ਸਟਾਰਟ ਕੀਤਾ ਸੀ, ਉਸੇ ਤਰ੍ਹਾਂ ਫਿਰ ਅਸੀਂ ਸਾਥ ਦੇਵਾਂਗੇ। ਹਰ ਵਾਰ ਤਿਆਰ ਹਾਂ ਅਸੀਂ ਸੰਘਰਸ਼ ਨੂੰ।
ਵਾਹਿਗੁਰੂ ਜੀ ਕੀ ਫਤਿਹ। ਦਾਸ ਤਰਲੋਕ ਸਿੰਘ ਬਿੱਟਾ, ਪ੍ਰਧਾਨ ਜੰਡਿਆਲਾ ਗੁਰੂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਜੋ ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਸਮਰਥਨ ਕਰਨ ਦਾ ਜੋ ਪ੍ਰੋਗਰਾਮ ਬਣਾਇਆ ਹੈ, ਉਸ ਦੇ ਵਿੱਚ ਅੱਜ ਸ਼ਮੂਲੀਅਤ ਕੀਤੀ ਹੈ। ਸਾਡੇ ਸਾਰੇ ਇਸ ਏਰੀਏ ਦੇ ਜਿੰਨੇ ਵੀ ਅਹੁਦੇਦਾਰ, ਉਹ ਸਾਰਿਆਂ ਦੇ ਸਾਡੇ ਸਮਰਥਨ ਸਰਦਾਰ ਡੱਲੇਵਾਲ ਸਾਹਿਬ ਨੂੰ ਜਾ ਰਹੇ ਹਨ। ਸਰਦਾਰ ਡੱਲੇਵਾਲ ਸਾਹਿਬ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ।
ਠੀਕ ਹੈ ਜੀ। ਜਿਹੜਾ ਅੱਜ ਧਰਨਾ ਤੁਹਾਡੇ ਵੱਲੋਂ ਲਗਾਇਆ ਗਿਆ, ਕਿੰਨੇ ਵਜੇ ਦਾ ਸਮਾਂ?
ਹਾਂਜੀ, ਇਹ ਸਵੇਰ ਦੇ 9 ਵਜੇ ਤੋਂ ਸ਼ੁਰੂ ਹੈ ਜੀ ਧਰਨਾ। ਅੰਦਾਜ਼ਨ ਅਸੀਂ 9:30 ਵਜੇ ਆ ਕੇ ਬੈਠ ਗਏ ਸੀ ਅਤੇ 4 ਵਜੇ ਤੱਕ ਚੱਲੂਗਾ ਜੀ, ਸ਼ਾਮ ਤੱਕ।
ਪੰਜਾਬ ਸਰਕਾਰ ਵੱਲੋਂ ਕਿੰਨੀ ਕੁ ਤੁਹਾਨੂੰ ਹੁੰਗਾਰਾ ਮਿਲ ਰਿਹਾ?
ਪੰਜਾਬ ਸਰਕਾਰ ਵੱਲੋਂ ਤੇ ਕੋਈ ਹੰਗਾਰਾ ਨਹੀਂ ਮਿਲਣਾ, ਪੰਜਾਬ ਸਰਕਾਰ ਵੱਲੋਂ ਤੇ ਜੁੱਤੀਆਂ ਮਿਲ ਰਹੀਆਂ ਜੀ ਸਾਨੂੰ।
ਹਾਂ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਸ ਬਾਰੇ ਇਹ ਆ ਵੀ ਪੰਜਾਬ ਸਰਕਾਰ ਜਿਹੜੇ ਵਾਅਦੇ ਕਰਕੇ ਸਾਡੇ ਨਾਲ 92 ਸੀਟਾਂ ਸਾਡੇ ਕੋਲੋਂ ਲੈ ਕੇ, ਜਿਹੜੇ ਵਾਅਦੇ ਕਰਕੇ ਇਹ ਸੱਤਾ ਵਿੱਚ ਆਏ ਸੀ, ਬਾਅਦ ਵਿੱਚ ਉਹੀ ਆਮ ਆਦਮੀ ਪਾਰਟੀ, ਤੁਸੀਂ ਵੇਖੋ ਵੀ ਉਹ ਆਮ ਆਮ ਲੋਕ ਅੱਜ ਕੀ ਕੀ ਕਰ ਰਹੇ ਆ, ਉਹਨਾਂ ਦਾ ਪਿਛੋਕੜ ਕੀ ਸੀ ਤੇ ਅੱਜ ਕੀ ਆ, ਭਗਵੰਤ ਮਾਨ ਪਹਿਲਾਂ ਕੀ ਸੀ ਤੇ ਅੱਜ ਕੀ ਆ। ਸਾਨੂੰ ਲੋਕਾਂ ਨੂੰ ਇਹਨਾਂ ਨੇ ਮੂਰਖ ਸਮਝ ਰੱਖਿਆ ਵੀ ਕਦੀ ਅਸੀਂ ਇੱਧਰ ਹੋ ਜਾਂਦੇ ਹਾਂ, ਕਦੀ ਅਸੀਂ ਇੱਧਰ ਹੋ ਜਾਂਦੇ ਹਾਂ। ਪਰ ਮੈਂ ਸਾਰੇ ਪੰਜਾਬ ਦੇ ਵਾਸੀਆਂ ਨੂੰ, ਆਪਣੇ ਪੰਜਾਬੀ ਭਰਾਵਾਂ ਨੂੰ, ਆਪਣੇ ਸਿੱਖ ਭਰਾਵਾਂ ਨੂੰ ਇਹ ਪੁਰਜੋਰ ਬੇਨਤੀ ਕਰਦਾ ਵੀ ਤੁਸੀਂ ਆਪਣੇ ਦਿਮਾਗ ਨੂੰ ਚਾਲੂ ਕਰੋ, ਤੁਸੀਂ ਆਪਣੇ ਦਿਮਾਗ ਨੂੰ ਸੁੱਤਾ ਨਾ ਰਹਿਣ ਦਿਓ, ਆਪਣੇ ਸੰਘਰਸ਼ ਵੱਲ ਧਿਆਨ ਦਿਓ ਵੀ ਤੁਹਾਡਾ ਜਿਹੜਾ ਸੰਘਰਸ਼ ਹੈ, ਤੁਹਾਨੂੰ ਕਦੀ ਅਕਾਲੀ ਲੁੱਟ ਕੇ ਲੈ ਜਾਂਦੇ ਆ, ਕਦੀ ਤੁਹਾਨੂੰ ਕਾਂਗਰਸੀ ਲੁੱਟ ਕੇ ਲੈ ਜਾਂਦੇ ਆ ਸਹੁੰਆਂ ਖਾ ਕੇ। ਹੁਣ ਦੋਵਾਂ ਦੇ ਸਾਥ ਛੱਡਿਆ ਤੇ ਝਾੜੂ ਵਿੱਚ ਆ ਗਿਆ, ਝਾੜੂ ਵੀ ਆਪਣੇ 5 ਸਾਲ ਲਾ ਗਿਆ ਵਿੱਚ। ਇਹਦਾ ਮਤਲਬ ਕਿ ਤੁਹਾਡੇ ਦਿਮਾਗ ਨਹੀਂ ਹੈਗੇ, ਇਹਦਾ ਮਤਲਬ ਕਿ ਤੁਸੀਂ ਨਹੀਂ ਸਮਝ ਰਹੇ ਲੋਕਾਂ ਨੂੰ, ਤੁਸੀਂ ਨਹੀਂ ਸਮਝ ਰਹੇ ਅਸਲੀ ਤੁਹਾਡਾ ਲੀਡਰ ਕੌਣ ਆ। ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਤੁਸੀਂ ਕਿੰਨੀ ਵਾਰੀ ਹਰਾਇਆ, ਇਹ ਇੱਕ ਵੱਡੀ ਗੱਲ ਆ। ਜੇ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਹੁੰਦਾ ਤੇ ਪੰਜਾਬ ਦੀ ਗੱਲ ਹੋਣੀ ਸੀ। ਹੁਣ ਜਿਹੜੀ ਵੀ ਗੱਲ ਹੁੰਦੀ ਪਈ ਆ, ਪਿੱਛੇ ਇਹਨਾਂ ਦਾ ਕੇਜਰੀਵਾਲ ਬੈਠਾ, ਇਹਨਾਂ ਦਾ ਆਕਾ, ਦਿੱਲੀ ਵਿੱਚ ਮੋਦੀ ਬੈਠਾ ਵਾ। ਤੁਸੀਂ ਸਿਮਰਨਜੀਤ ਸਿੰਘ ਮਾਨ ਕੋਲੋਂ ਫਿਰ ਕੀ ਆਸਾਂ ਲਾਓਗੇ? ਜਦੋਂ ਤੁਸੀਂ ਵੋਟਾਂ ਹੀ ਇਹਨਾਂ ਨੂੰ ਪਾਉਂਦੇ ਜੇ ਤੇ ਬਾਅਦ ਵਿੱਚ ਤੁਸੀਂ ਪਛਤਾਉਂਦੇ ਜੇ, ਫਿਰ ਸਾਡੇ ਕੋਲ ਆਉਂਦੇ ਜੇ। ਇਸ ਵਾਸਤੇ ਮੈਂ ਸਾਰੇ ਪੰਜਾਬ ਦੇ ਪੰਜਾਬੀ ਭਰਾਵਾਂ ਨੂੰ ਇਹ ਅਪੀਲ ਕਰਦਾ ਵੀ ਆਪਣੇ ਦਿਮਾਗ ਦੇ ਜਿੰਦਰੇ ਖੋਲ੍ਹੋ ਅਤੇ ਅੱਗੇ ਤੋਂ ਪੰਥਕ ਪਾਰਟੀ ਨੂੰ ਤੁਸੀਂ ਹੁਣ ਵੀ ਪਛਾਣਿਆ, ਪਹਿਲਾਂ ਵੀ ਪਛਾਣਿਆ ਨਹੀਂ ਸੀ, ਹੁਣ ਤੋਂ ਕਲੀਅਰ ਹੋ ਗਿਆ। ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਸਾਰੇ ਕਬੂਲ ਕੀਤੇ ਆ, ਜਿਸ ਤਰ੍ਹਾਂ ਇਹ ਗੁਨਾਹ ਕਬੂਲ ਹੋਏ ਆ, ਇਹ ਤੁਸੀਂ ਸਾਰੇ ਜਾਣਦੇ ਜੇ। ਜਥੇਦਾਰ ਵੀ ਉਹਨਾਂ ਦੇ ਆਪਣੇ ਸੀ। ਜਥੇਦਾਰ ਨੂੰ ਜਿੱਥੋਂ ਇਹਨੇ ਸੁਖਬੀਰ ਬਾਦਲ ਨੇ ਕਿਹਾ ਸੀ, ਹਾਂਜੀ ਤੁਸੀਂ ਬੇਅਦਬੀਆਂ ਕਰਵਾਈਆਂ, ਹਾਂਜੀ ਕਰਵਾਈਆਂ। ਜਥੇਦਾਰ ਜੇ ਚੰਗਾ ਹੁੰਦਾ ਤਾਂ ਜਥੇਦਾਰ ਨੂੰ ਇੱਕਦਮ ਭੜਕ ਪੈਣਾ ਚਾਹੀਦਾ ਸੀ ਵੀ ਤੂੰ ਬੇਅਦਬੀਆਂ ਕਰਵਾਈਆਂ, ਇਹਨੂੰ ਪੁੱਠਾ ਟੰਗੋ ਹੁਣੇ, ਇਹਦੇ ਵਿੱਚ ਸਿਰ ਦੇ ਵਿੱਚ ਛਿੱਤਰ ਮਾਰੋ ਸਾਰੇ ਜਾਣੇ, ਜਿੰਨੇ ਪੰਜਾਬੀ ਜਿੰਨੇ ਸਿੱਖ ਆ ਗਏ, ਇਹਦੇ ਸਿਰ 'ਚ 10-10 ਛਿੱਤਰ ਮਾਰੋ ਆ ਕੇ। ਉਹਨੂੰ 2-2 ਦਿਨ ਦੀ ਜਿਹੜੀ ਸਜ਼ਾ ਲਗਾ ਦਿੱਤੀ, ਉਹਦੇ ਆਮ ਸਿੰਘ ਸਾਰੇ ਭੁਗਤਾਉਂਦੇ ਪਏ ਆ। ਇਸ ਵਾਸਤੇ ਜਥੇਦਾਰਾਂ ਨੇ ਕੋਈ ਜਥੇਦਾਰਾਂ ਵਾਲੀ ਗੱਲ ਨਹੀਂ ਕਰਕੇ ਵਿਖਾਈ। ਸਿਰਫ ਇੱਕ ਗੱਲ ਇਹਨਾਂ ਨੇ ਵਧੀਆ ਕੀਤੀ ਸੀ ਵੀ ਤੁਸੀਂ ਹਾਂ ਜਾਂ ਨਾ ਵਿੱਚ ਜਵਾਬ ਦਿਓ, ਉਹਦੇ ਨਾਲ ਸਾਡੇ ਮਨ ਨੂੰ ਥੋੜ੍ਹੀ ਜਿਹੀ ਸ਼ਾਂਤੀ ਆ। ਬਾਕੀ ਇਹਨਾਂ ਨੇ ਕੋਈ ਵੀ ਸਜ਼ਾ ਨਹੀਂ ਸਹੀ ਕਰਕੇ ਵਿਖਾਈ, ਕੋਈ ਸਜ਼ਾ ਸਹੀ ਨਹੀਂ ਦਿੱਤੀ ਉਸ ਨੂੰ। ਉਹਦਾ ਵੀ ਤੁਸੀਂ ਸਮਰਥਨ ਕਰਕੇ ਵੇਖ ਲਿਆ। ਕਾਂਗਰਸ ਨੂੰ ਤੁਸੀਂ ਵੋਟਾਂ ਪਾ ਕੇ ਵੇਖ ਲਈਆਂ, ਝਾੜੂ ਨੂੰ ਤੁਸੀਂ ਪਾ ਕੇ ਵੇਖ ਲਈਆਂ। ਹੁਣ ਵਾਰੀ ਆ ਸਾਡੀ ਆਉਂਦੀ ਆ, ਕਿਉਂਕਿ ਇਸ ਸੰਘਰਸ਼ ਨੂੰ ਜਿੰਨਾ ਵੀ ਪਿਛਲੇ 40-42 ਸਾਲਾਂ ਤੋਂ ਜਿਹੜਾ ਸਹੀ ਹਵਾ ਦਿੰਦੇ ਪਏ ਆ, ਉਹ ਅਸੀਂ ਦੇ ਰਹੇ ਆ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਰਹੀ ਆ। ਤੁਹਾਡੇ ਦਿਮਾਗ ਹਮੇਸ਼ਾ ਹੁਣ ਇਸ ਗੱਲੋਂ ਖੁੱਲ੍ਹ ਜਾਣੇ ਚਾਹੀਦੇ ਆ ਵੀ ਅਸੀਂ ਵੋਟਾਂ ਕਿਹਨੂੰ ਪਾਉਣੀਆਂ, ਅਸੀਂ ਕਿਹਨੂੰ ਹਰਾ ਰਹੇ ਆ। ਇਸ ਵਾਸਤੇ ਆਪਣੇ ਹੱਕਾਂ ਨੂੰ ਪਛਾਣੋ। ਜਿਹੜਾ ਇਹਨਾਂ ਦੀ ਕਾਬਲੀਅਤ ਵੇਖੋ, ਕਿੱਥੇ ਇੱਕ ਭਗਵੰਤ ਮਾਨ ਦੀ ਕੁਆਲੀਫਿਕੇਸ਼ਨ ਵੇਖੋ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਕੁਆਲੀਫਿਕੇਸ਼ਨ ਵੇਖੋ, ਉਹਨਾਂ ਦੇ ਮੁਕਾਬਲੇ ਦਾ ਕੋਈ ਮੈਨੂੰ ਲੀਡਰ ਵਿਖਾਓ ਅੱਜ ਤੱਕ। ਇਹ ਜਿਹੜਾ ਜਵਾਬ ਆ, ਇਹ ਪੰਜਾਬ ਦੇ ਲੋਕ ਦੇਣ।
ਲੱਗਦਾ ਜਿਹੜਾ ਅੱਜ ਧਰਨਾ ਲਾਇਆ, ਸਰਕਾਰ ਦੇ ਕੰਨਾਂ 'ਤੇ ਕੋਈ ਜੂੰ ਸਰਕੂਗੀ?
ਸਰਕਾਰ ਦੇ ਕੰਨਾਂ ਉੱਤੇ ਬਿਲਕੁਲ ਜੂੰ ਨਹੀਂ ਸਰਕਣੀ। ਜੇ ਸਰਕਾਰ ਦੇ ਕੰਨਾਂ ਉੱਤੇ ਜੂੰ ਸਰਕਦੀ ਹੁੰਦੀ ਤੇ ਫਿਰ ਇਹ ਵੇਟ ਕਿਹਦੀ ਕਰਦੀ ਪਈ ਆ? ਅਸੀਂ ਇੱਥੇ ਵਿਹਲੇ ਨਹੀਂ ਬੈਠੇ ਵੀ ਅਸੀਂ ਲੋਕਾਂ ਦੀਆਂ ਗੱਲਾਂ ਵੀ ਸੁਣੀਏ, ਸਾਨੂੰ ਜਾਣ ਦਿਓ, ਸਾਨੂੰ ਆਉਣ ਦਿਓ। ਇਹ ਜਿਹੜੀਆਂ ਗੱਲਾਂ ਸੁਣਨ ਵਾਸਤੇ ਨਹੀਂ ਅਸੀਂ ਬੈਠੇ। ਅਸੀਂ ਆਪਣਾ ਇੱਕ ਪ੍ਰੋਟੈਸਟ ਵਿਖਾਉਣਾ ਚਾਹੁੰਦੇ ਸਰਕਾਰ ਨੂੰ ਵੀ ਅਸੀਂ ਤੁਹਾਡੇ ਖਿਲਾਫ ਖੜ੍ਹੇ ਹਾਂ, ਤੁਸੀਂ ਸਾਡੀਆਂ ਮੰਗਾਂ ਮੰਨੋ।
ਪਰ ਭਗਵੰਤ ਸਿੰਘ ਸੀਐਮ ਮਾਨ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਸਾਡੇ ਵੱਲੋਂ ਪੂਰਾ ਸਹਿਯੋਗ ਹੈ ਕਿਸਾਨਾਂ ਨੂੰ।
ਇਹ ਸਭ ਕਿਹਾ ਗਿਆ।
ਕੀ ਕਹਿਣਾ ਚਾਹੁੰਦੇ?
ਜੇ ਕਿਹਾ ਗਿਆ ਤੇ ਭਗਵੰਤ ਸਿੰਘ ਮਾਨ ਇੱਥੇ ਬੈਠੇ ਨਾ ਸਾਡੇ ਵਿੱਚ ਆ ਕੇ, ਸਹਿਯੋਗ ਕਾਹਦਾ? ਸਹਿਯੋਗ ਤੇ ਘਰ ਬੈਠੇ ਸਾਰੇ ਕਰੀ ਜਾਂਦੇ ਆ।
ਪਰ ਉਹ ਕਹਿੰਦੇ ਅਸੀਂ ਮੀਟਿੰਗ ਕਰਾਉਣ ਨੂੰ ਤਿਆਰ ਆ, ਪਰ ਕਿਸਾਨ ਨਹੀਂ ਮੰਨਦੇ ਪਏ।
ਨਹੀਂ ਜੀ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ ਵੀ ਉਹ ਮੀਟਿੰਗ ਕਰਾਉਣ ਨੂੰ ਤਿਆਰ ਆ। ਜੇ ਮੀਟਿੰਗ ਕਰਾਉਣ ਨੂੰ ਤਿਆਰ ਆ, ਉਹ ਲੋਕਾਂ ਦੇ ਵਿੱਚ ਆਵੇ, ਉਹ ਇੱਕ ਆਮ ਬੰਦਾ ਬਣ ਕੇ ਆਵੇ। ਜਿਸ ਤਰ੍ਹਾਂ ਉਹਨੇ ਆਪਣੀ ਪਾਰਟੀ ਦੀ ਸ਼ੁਰੂਆਤ ਕੀਤੀ ਸੀ, ਉਹ ਤੇ ਹੁਣ ਖਾਸ ਬੰਦਾ ਵਾ।
ਇਸ ਟਾਈਮ ਪੰਜਾਬ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅੰਮ੍ਰਿਤਸਰ ਵਾਸੀਆਂ ਨੂੰ ਇਹੀ ਅਪੀਲ ਕਰਦਾ ਵੀ ਆਪਣੀ ਪਾਰਟੀ ਨੂੰ ਪਛਾਣੋ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ ਵਿੱਚ ਖੜ੍ਹੇ ਹੋਵੋ। ਤੁਹਾਨੂੰ ਅੱਜ ਵੀ, ਤੁਹਾਡੇ ਬੱਚਿਆਂ ਨੂੰ ਕੱਲ੍ਹ ਵੀ, ਇਹਨਾਂ ਦੀ ਵਿਦੇਸ਼ਾਂ ਵਿੱਚ ਵੀ ਜ਼ਰੂਰਤ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਘੱਟੋ ਘੱਟ ਆਪਣੇ ਜਿੰਨੀ ਵੀ ਆਪਣੀ ਕੌਮ ਆ, ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਜ਼ਰੂਰ ਦਿਆ ਕਰੇ, ਜ਼ਰੂਰ ਦਿਆ ਕਰੇ।
ਜੀ, ਜੰਡਿਆਲਾ ਗੁਰੂ ਤੋਂ ਅਸੀਂ ਸਾਰੇ, ਮਤਲਬ ਸਰਦਾਰ ਤਰਲੋਕ ਸਿੰਘ ਜੀ ਜਿਹੜੇ ਸ਼ਹਿਰੀ ਪ੍ਰਧਾਨ, ਇਹਨਾਂ ਦੇ ਅਗਵਾਈ ਹੇਠ ਇੱਥੇ ਧਰਨੇ ਦਾ ਸਮਰਥਨ ਕਰਨ ਵਾਸਤੇ ਆਏ ਹੋਏ ਹਾਂ। ਤੇ ਮੈਂ ਪਾਰਟੀ ਤੋਂ ਪਹਿਲਾਂ ਇੱਕ ਨਿਮਾਣਾ ਜਿਹਾ ਸੇਵਕ, ਪੰਜਾਬ ਦੇ ਹਿੱਤਾਂ ਦੇ ਵਾਸਤੇ ਖਲੋਣ ਲਈ, ਕੋਈ ਮੈਂ ਕਿਸੇ ਪਾਰਟੀ ਨਾਲ ਬਾਅਦ ਸੰਬੰਧ, ਪਰ ਪਹਿਲਾਂ ਪੰਜਾਬ ਦੇ ਹਿੱਤਾਂ ਨਾਲ ਸੰਬੰਧ ਰੱਖਣ ਵਾਸਤੇ, ਪੰਜਾਬ ਦੇ ਲੋਕਾਂ ਵੱਲੋਂ ਉਹਨਾਂ ਦਾ ਸਮਰਥਨ ਕਰਨ ਵਾਸਤੇ ਜੀ ਮੈਂ ਇਸ ਧਰਨੇ ਦਾ ਸ਼ਮੂਲੀਅਤ ਕਰਨ ਆਇਆ ਸੀ ਜੀ।
ਜਿਹੜਾ ਅੱਜ ਧਰਨਾ ਲਗਾਇਆ ਗਿਆ ਤੁਹਾਡੇ ਵੱਲੋਂ, ਕੀ ਕਾਰਨ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਕਾਰਨ ਇਹਦਾ ਜੇ ਅਸੀਂ ਭਲੀ ਭਾਂਤ ਜਾਣਦੇ ਹਾਂ ਕਿ ਜਿਸ ਤਰ੍ਹਾਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਜ਼ਿਆਦਾ ਜਿਹੜੀ ਆ ਧੋਖਾਧੜੀ ਕੀਤੀ ਹੈ, ਵਾਅਦਾ ਖਿਲਾਫੀ ਕੀਤੀ ਹੈ। ਪਹਿਲਾਂ ਵੀ ਸਾਨੂੰ 2-3 ਸਾਲ ਲਗਾਤਾਰ ਲੜ ਕੇ ਤੇ ਇਸ ਆਪਣੀਆਂ ਮੰਗਾਂ, ਆਪਣੇ ਜਾਇਜ਼ ਹੱਕ ਮੰਗਾਂ, ਸਾਡੇ ਹੱਕ ਸੀ ਜਿਹੜੇ, ਉਹਨਾਂ ਨੂੰ ਮਨਵਾਉਣਾ ਪਿਆ। ਸਰਕਾਰਾਂ ਨੇ ਮੰਨਣ ਤੋਂ ਬਾਅਦ ਉਹਨਾਂ ਨੂੰ ਲਾਗੂ ਕਰਨ ਤੋਂ ਇਨਕਾਰ ਕਰਤਾ, ਸਾਫ਼ ਜਿਹੜੀ ਆ ਉਹ ਉਸ ਚੀਜ਼ ਤੋਂ ਮੁੱਕਰ ਗਏ। ਅੱਜ ਸਾਨੂੰ ਫਿਰ ਉਸ ਚੀਜ਼ ਨੂੰ ਦੁਬਾਰਾ ਲਾਗੂ ਕਰਵਾਉਣ ਵਾਸਤੇ ਇਹਨਾਂ ਧਰਨਿਆਂ ਵਿੱਚ, ਇਹਨਾਂ ਪ੍ਰੋਟੈਸਟ ਵਿੱਚ ਸ਼ਾਮਲ ਹੋਣਾ ਪਿਆ। ਸਾਡੇ ਕਿਸਾਨ ਨੇਤਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਕਿ ਸਮੂਹ ਪੰਜਾਬੀਆਂ ਦੇ ਹਿੱਤਾਂ ਵਾਸਤੇ ਆਪਣੀ ਜਾਨ ਦੀ ਬਾਜੀ ਦਾਅ 'ਤੇ ਲਗਾ ਕੇ ਉੱਥੇ ਬੈਠੇ ਹੋਏ ਨੇ, ਉਹਨਾਂ ਦਾ ਪੁਰਜੋਰ ਸਮਰਥਨ ਕਰਨ ਵਾਸਤੇ ਅੱਜ ਅਸੀਂ ਫਿਰ ਇਕੱਠੇ ਹੋਏ ਹਾਂ ਜੀ।
ਡੱਲੇਵਾਲ ਸਾਹਿਬ ਦੀ ਗੱਲ ਕੀਤੀ ਤਾਂ ਡੱਲੇਵਾਲ ਸਾਹਿਬ ਨੂੰ ਉੱਥੇ ਬੈਠਿਆ ਕਿੰਨੇ ਦਿਨ ਹੋ ਗਏ, ਕਾਫੀ ਬਿਮਾਰ ਨੇ, ਪਰ ਸਰਕਾਰਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਰੀ, ਕੀ ਕਹਿਣਾ ਚਾਹੁੰਦੇ ਹੋ?
ਸਰਕਾਰਾਂ ਸਾਡੇ ਸਬਰ, ਸਾਡੇ ਇਮਤਿਹਾਨ ਲੈ ਰਹੀਆਂ ਨੇ। ਸਰਕਾਰਾਂ ਨੂੰ ਸ਼ਾਇਦ ਭੁਲੇਖਾ ਕਿ ਸ਼ਾਇਦ 2-4 ਦਿਨ, 10 ਦਿਨ ਜਾਂ ਸਮੇਂ ਮੌਸਮੀ ਮਾਰ ਤੋਂ ਬਚ ਕੇ ਇਹ ਚਲੇ ਜਾਣਗੇ, ਪਰ ਸਰਕਾਰਾਂ ਸ਼ਾਇਦ ਇਸ ਗੱਲ ਤੋਂ ਵੇਸਲੀਆਂ ਹੋ ਜਾਂਦੀਆਂ ਨੇ। ਸਾਡਾ ਪਿਤਾ ਪੁਰਖੀ ਇਤਿਹਾਸ ਰਿਹਾ ਹੈ, ਅਸੀਂ ਨਾ ਕਦੀ ਕਿਸੇ ਮੌਸਮਾਂ ਦੀ ਪਰਵਾਹ ਕੀਤੀ ਹੈ, ਨਾ ਸਰਕਾਰਾਂ ਦੀ ਪਰਵਾਹ ਕੀਤੀ ਹੈ ਤੇ ਨਾ ਜ਼ੁਲਮ ਦੀ ਪਰਵਾਹ ਕੀਤੀ ਹੈ। ਇਹ ਤਾਂ ਕੁਛ ਵੀ ਨਹੀਂ ਸਾਡੇ ਤੋਂ, ਇਹ ਤੋਂ ਕਈ ਗੁਣਾ ਜ਼ਿਆਦਾ ਅੱਤਿਆਚਾਰ ਤੇ ਜ਼ੁਲਮ ਅਸੀਂ ਸਹਿੰਦੇ ਆਏ ਹਾਂ। ਅਸੀਂ ਉਸ ਕੌਮ ਨੂੰ ਬਿਲੋਂਗ ਕਰਦੇ ਹਾਂ, ਉਸ ਪਾਤਸ਼ਾਹੀ ਦਾਅਵਾ ਰੱਖਦੇ ਹਾਂ, ਉਸ ਦਸ਼ਮੇਸ਼ ਪਿਤਾ ਦੇ ਪੁੱਤ ਹਾਂ ਵੀ ਜਿਨ੍ਹਾਂ ਨੇ ਆਪਣਾ ਪਰਿਵਾਰ ਵਾਰ ਕੇ ਵੀ ਨਹੀਂ ਕੀਤੀ ਤੇ ਸਾਡੇ ਲਈ ਕੋਈ ਕੁਛ ਨਹੀਂ। ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ, ਇਹ ਸ਼ੁਰੂਆਤ ਹੈ, ਇੱਕ ਟ੍ਰੇਲਰ ਹੈ। ਜੇ ਤਾਂ ਅਜੇ ਵੀ ਤੁਹਾਡੇ ਮੰਨਣ 'ਚ ਕੋਈ ਗੱਲ ਆ ਜਾਂਦੀ ਠੀਕ ਹੈ, ਨਹੀਂ ਤਾਂ ਫਿਰ ਸਾਡਾ ਅਗਲਾ ਸੰਘਰਸ਼, ਸਾਡੀ ਅਗਲੀ ਰੂਪਰੇਖਾ ਵੇਖਣ ਲਈ ਤਿਆਰ ਰਹੋ, ਜਿਸ ਦਾ ਕੋਈ ਮਤਲਬ ਕਿੰਨਾ ਖਤਰਨਾਕ ਹੋ ਸਕਦਾ ਹੈ, ਇਹ ਸਰਕਾਰ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ। ਅਸੀਂ ਕਿਸ ਹੱਦ ਤੱਕ ਜਾ ਸਕਦੇ ਹਾਂ ਆਪਣੀਆਂ ਮੰਗਾਂ ਮਨਾਉਣ ਲਈ, ਪੰਜਾਬ ਦੇ ਹਿੱਤਾਂ ਲਈ, ਪੰਜਾਬ ਦੇ ਲੋਕਾਂ ਦੇ ਹਿੱਤਾਂ ਲਈ ਲੜਨ ਵਾਸਤੇ ਅਸੀਂ ਕਦਾਚਿਤ ਹੀ ਪਿਛਾਂਹ ਨਹੀਂ ਹਟਾਂਗੇ। ਜਾਨ ਦੀਆਂ ਕੁਰਬਾਨੀਆਂ ਵੀ ਕਰਨੀਆਂ ਪੈਣਗੀਆਂ, ਅਸੀਂ ਮੂਹਰੇ ਹੋ ਕੇ ਲੜਾਂਗੇ ਜੀ।
ਲੱਗਦਾ ਨਹੀਂ ਪੰਜਾਬ ਨਾਲ ਕਿਤੇ ਨਾ ਕਿਤੇ ਮਾੜਾ ਵਤੀਰਾ ਕੀਤਾ ਜਾ ਰਿਹਾ?
ਪੰਜਾਬ ਦੇ ਨਾਲ ਅੱਜ ਤੋਂ ਨਹੀਂ ਜੀ, ਪੰਜਾਬ ਦੇ ਨਾਲ ਸ਼ੁਰੂ ਤੋਂ ਹੀ ਇੱਕ ਮਤਲਬ ਕਹਿ ਲਓ ਵੀ ਬੇਗੁਨਾਹੀ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। ਇਹ ਨਵੀਂ ਗੱਲ ਨਹੀਂ। ਪੰਜਾਬ ਨੂੰ ਸਮੇਂ-ਸਮੇਂ ਦੇ ਨਾਲ ਸਾਨੂੰ ਹਰ ਕੋਈ ਨਵੀਂ ਪਾਰਟੀ, ਹਰ ਕੋਈ ਨਵਾਂ ਬੰਦਾ ਆ ਕੇ ਚਿਹਰਾ ਕੇ ਦੱਸਦਾ ਅਸੀਂ ਤੁਹਾਡੇ ਵਿਸ਼ਵਾਸ ਪਾਤਰ ਹਾਂ। ਪੰਜਾਬ ਦੇ ਲੋਕ ਇੱਕ ਸੱਚੇ ਸਾਫ਼ ਦਿਲ ਇਨਸਾਨ ਹੋਣ ਕਰਕੇ ਹਰ ਕਿਤੇ ਯਕੀਨ ਕਰ ਲੈਂਦੇ ਨੇ, ਪਰ ਜਦੋਂ ਇਹ ਰਾਜਨੀਤਿਕ ਲੋਕ ਨੇ ਜਿਹੜੇ ਬਦਮਾਸ਼ ਗੁੰਡਾਗਰਦ ਲੋਕ ਮੈਂ ਕਹਾਂਗਾ ਇਹਨਾਂ ਲੋਕਾਂ ਨੂੰ ਵੀ ਜਿਹੜੇ ਆਪਣੀ ਵਾਅਦਾ ਖਿਲਾਫੀ ਤੋਂ ਮੁੱਕਰ ਜਾਂਦੇ ਨੇ ਔਰ ਪੰਜਾਬ ਦੇ ਨਾਲ ਹਰ ਤਰ੍ਹਾਂ ਦੇ ਲੋਕਾਂ ਦੇ ਨਾਲ ਹਰ ਵਾਰੀ ਧੋਖਾ ਕਰਕੇ ਫਿਰ ਆਪਣੀਆਂ ਜਿਹੜੀਆਂ ਚਾਲਾਂ 'ਚ ਕਾਮਯਾਬ ਹੋ ਜਾਂਦੇ ਨੇ। ਪਰ ਨਹੀਂ, ਪੰਜਾਬ ਦੇ ਲੋਕ ਅੱਗੇ ਨਾਲੋਂ ਕਾਫੀ ਸੁਚੇਤ ਹੋ ਚੁੱਕੇ ਨੇ, ਹੁਣ ਉਹ ਗੱਲਾਂ ਨਹੀਂ ਰਹੀਆਂ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਮਤਲਬ ਇਹ ਗੱਲ ਨਹੀਂ ਵੀ ਤੁਸੀਂ ਅੱਜ ਕੋਈ ਗੱਲ ਕਰ ਦੋ ਤਾਂ ਓਹਲਾ ਪੜਦਾ ਰਹੇਗਾ। ਅੱਜ ਤੁਸੀਂ ਕੋਈ ਵੀ ਗੱਲ ਕਰਦੇ ਹੋ, ਪੂਰੇ ਵਰਲਡ ਲੈਵਲ ਤੋਂ ਗੱਲ ਸਾਡੀ ਆਵਾਜ਼ ਪਹੁੰਚ ਜਾਂਦੀ ਹੈ ਜੀ।
ਕੀ ਕਾਰਨ ਜਿਹੜਾ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ ਵਾ ਜਾਂ ਮੰਗਾਂ ਨਹੀਂ ਪੂਰੀਆਂ ਕੀਤੀਆਂ, ਇਹਨਾਂ ਨੂੰ ਤੰਗ ਪਰੇਸ਼ਾਨ ਪੰਜਾਬ ਨੂੰ ਲੈ ਕੇ ਟਾਰਗੇਟ ਕੀਤਾ ਜਾਂਦਾ, ਕੀ ਕਾਰਨ, ਕੀ ਸਮਝਦੇ ਹੋ?
ਸਾਡਾ ਇਤਿਹਾਸ ਜਾਂ ਤੁਸੀਂ ਮੁੱਢ ਕਦੀਮ ਤੋਂ ਵੇਖਦੇ ਆਏ ਹੋ, ਜਦੋਂ ਦੀ ਸਿੱਖ ਕੌਮ ਹੋਂਦ 'ਚ ਆਈ ਹੈ ਤੇ ਉਦੋਂ ਤੋਂ ਹੀ ਸਾਡੇ ਨਾਲ ਇਹ ਵਧੀਕੀਆਂ ਤੁਰੀਆਂ ਆਉਂਦੀਆਂ ਨੇ, ਕਿਉਂਕਿ ਇਹ ਉਹ ਕੌਮ ਹੈ ਜਿਹੜੀ ਸੱਚ ਤੇ ਹੱਕ ਦੇ ਰਾਹ 'ਤੇ ਖੜਨ ਵਾਲੀ ਕੌਮ ਨੇ। ਇਹ ਉਹ ਲੋਕ ਨੇ ਜਿਹੜੇ ਆਪਣੇ ਲਈ ਨਹੀਂ, ਪੂਰੀ ਦੁਨੀਆ ਦੇ ਲੋਕਾਂ ਲਈ, ਪੂਰੇ ਬ੍ਰਹਿਮੰਡ ਲਈ, ਪੂਰੇ ਤਮਾਮ ਵਰਲਡ ਲਈ ਲੜਨ ਲਈ ਤਿਆਰ ਨੇ। ਇਹਨਾਂ ਨੇ ਕਦੀ ਵੀ ਆਪਣੇ ਹੱਕ ਅੱਗੇ ਨਹੀਂ ਰੱਖੇ। ਜਦੋਂ ਵੀ ਲੜੇ ਨੇ, ਜ਼ੁਲਮ ਦੇ ਖਿਲਾਫ ਲੜੇ ਨੇ, ਹੱਕਾਂ ਦੇ ਲਈ ਲੜੇ ਨੇ, ਕਦੀ ਨਿੱਜੀ ਸਵਾਰਥ ਨਹੀਂ ਲੜੇ। ਇਸ ਕਰਕੇ ਸਿੱਖਾਂ ਦੇ ਨਾਲ ਧੱਕਾ ਹੁੰਦਾ ਹੈ ਕਿ ਕੋਈ ਹੋਰ ਕੋਈ ਖੜੇ ਨਾ ਖੜੇ, ਅਸੀਂ ਸਭ ਤੋਂ ਪਹਿਲਾਂ ਪੂਰੀ ਦੁਨੀਆ ਦੇ ਵਸਦੇ ਲੋਕਾਂ ਲਈ, ਅਸੀਂ ਆਪਣੇ ਲਈ ਵੀ ਲੜਨਾ ਜਾਣਦੇ ਤਾਂ ਲੋਕਾਂ ਲਈ ਲੜਨਾ ਜਾਣਦੇ। ਇਸ ਕਰਕੇ ਸਾਨੂੰ ਟਾਰਗੇਟ ਕੀਤਾ ਰਿਹਾ ਵੀ ਜਦੋਂ ਵੀ ਲੜਦੇ ਨੇ ਇਹ ਲੋਕ ਦੂਜਿਆਂ ਲਈ ਲੜਦੇ ਨੇ, ਸਾਡੇ ਲਈ ਲੜਦੇ ਨੇ, ਇਸ ਕਰਕੇ ਇਹਨਾਂ ਨੂੰ ਦਬਾਓ, ਬਾਕੀ ਸਾਰੇ ਤੇ ਬੈਠੇ ਹੀ ਆ, ਪਤਾ ਹੀ ਹੈ ਦੁਨੀਆ ਨੂੰ। ਇਸ ਕਰਕੇ ਸਾਨੂੰ ਸਿੱਖ ਕੌਮ ਨੂੰ ਜਾਂ ਪੰਜਾਬੀਆਂ ਨੂੰ ਕਿਆ ਟਾਰਗੇਟ ਕੀਤਾ ਜਾਂਦਾ ਹੈ ਵੀ ਇਹ ਹਰ ਪੱਖੋਂ ਸਟਰੋਂਗ ਨੇ, ਮਾਨਸਿਕ ਵੱਲੋਂ ਵੀ ਸਟਰੋਂਗ ਨੇ, ਫਾਈਨੈਂਸ਼ੀਅਲ ਪੱਖੋਂ ਵੀ ਸਟਰੋਂਗ ਨੇ ਔਰ ਆਪਣੇ ਮਤਲਬ ਜਿਹੜੇ ਆ ਗੁਰੂ ਫਲਸਫੇ ਦੇ ਪੱਖੋਂ ਵੀ ਸਟਰੋਂਗ ਨੇ। ਇਸ ਵਜ੍ਹਾ ਕਰਕੇ ਜੀ ਸਾਨੂੰ ਟਾਰਗੇਟ ਕੀਤਾ ਜਾਂਦਾ ਜੀ।
ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਜਿਹੜੇ ਸੀਐਮ ਦੀ ਗੱਲ ਕਰੀਏ ਤਾਂ ਉਹ ਵੀ ਇੱਕ ਸਿੱਖ ਆਪਣੇ ਪਰਿਵਾਰ ਚੋਂ ਹੀ ਨੇ, ਪਰ ਉਹਨਾਂ ਦੀ ਕਿੱਦਾਂ ਦੀ ਕਾਰਜਕਾਰੀ ਦੇਖਦੇ ਹੋ ਤੁਸੀਂ?
ਵੇਖੋ ਜੀ, ਪੰਜਾਬ ਦੇ ਸੀਐਮ ਦੀ ਕਾਰਜਕਾਰੀ ਅਸੀਂ ਛੋਟੇ ਛੋਟੇ ਹੁੰਦੇ ਇਹਨਾਂ ਦੀਆਂ ਕੈਸਟਾਂ ਜਦੋਂ ਇਹ ਆਪਣਾ ਕਹਿ ਲਓ ਵੀ ਕਮੇਡੀਅਨ ਕਰਦੇ ਹੁੰਦੇ ਸੀ ਆਪਣਾ ਕਿੱਤਾ, ਅਸੀਂ ਸੁਣਦੇ ਸਾਂ, ਬੜਾ ਵਧੀਆ ਲੱਗਦਾ ਸੀ ਵੀ ਇਹ ਬੰਦਾ ਸੱਚ ਦੀ ਗੱਲ ਕਰ ਰਿਹਾ, ਬੜੀ ਸੱਚਾਈ ਦੀ ਗੱਲ ਕਰ ਰਿਹਾ ਔਰ ਮੰਤਰੀਆਂ ਦੇ, ਸਰਕਾਰਾਂ ਦੀ ਜਿਹੜੀ ਗੱਲ ਲੋਕਾਂ ਸਾਹਮਣੇ ਲਿਆ ਰਿਹਾ। ਅੱਜ ਲੋਕਾਂ ਨੇ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਦੋਂ ਰਾਜਨੀਤੀ 'ਚ ਮੌਕਾ ਦਿੱਤਾ, ਪਰ ਇਹ ਮਤਲਬ ਜਿਹੜਾ ਸੀਐਮ ਭਗਵੰਤ ਮਾਨ ਮੁੱਖ ਮੰਤਰੀ ਹੈ, ਇਹ ਬਿਲਕੁਲ ਲੋਕਾਂ ਦੀਆਂ ਆਸਾਂ ਉਮੀਦਾਂ ਦੇ ਉਲਟ ਭੁਗਤਿਆ, ਕਿਉਂਕਿ ਇਹ ਹੁਣ ਇੱਕ ਸਿਰਫ ਸੈਂਟਰ ਗੌਰਮੈਂਟ ਦਾ ਹੱਥ ਠੋਕਾ ਬਣ ਕੇ ਪੰਜਾਬ ਦੇ ਲੋਕਾਂ ਦਾ ਘਾਣ ਕਰਨ ਦੇ ਲਈ ਨਾਲ ਰਲਿਆ ਹੈ, ਜਦ ਕਿ ਇਹ ਪੰਜਾਬ ਦੇ ਵਿੱਚੋਂ ਹੈ, ਪੰਜਾਬ ਦਾ ਜੰਮਿਆ, ਕਿਸਾਨੀ ਪਰਿਵਾਰ ਚੋਂ ਹੈ, ਇਹਨੂੰ ਕਿਸੇ ਵੀ ਚੀਜ਼ ਦੀ ਕੋਈ ਭੁੱਲ ਨਹੀਂ। ਔਰ ਇਹਨਾਂ ਦੀਆਂ ਪਿਛਲੀਆਂ ਸਪੀਚਾਂ ਸੁਣ ਲਓ, ਗੱਲਾਂ ਸੁਣ ਲਓ, ਇਹ ਪੰਜਾਬ ਦੇ ਲੋਕਾਂ ਦੇ ਪ੍ਰਤੀ ਇੰਨਾ ਵਫਾਦਾਰ ਦੱਸਦਾ ਸੀ ਆਪਣੇ ਆਪ ਨੂੰ, ਪਰ ਉਹ ਹਕੀਕਤ ਵਿੱਚ ਅੱਜ ਕਿਤੇ ਨਜ਼ਰ ਨਹੀਂ ਆਉਂਦਾ ਜੀ। ਉਹ
ਲੱਗਦਾ ਨਹੀਂ ਪੰਜਾਬ ਸਰਕਾਰ ਮੂਕ ਦਰਸ਼ਕ ਬਣ ਕੇ ਬੈਠੀ ਹੈ?
ਪੰਜਾਬ ਸਰਕਾਰ, ਤੁਹਾਨੂੰ ਦੱਸਿਆ ਵੀ ਪੰਜਾਬ ਸਰਕਾਰ ਦੇ ਆਪਣੇ ਪੱਲੇ ਕੁਛ ਨਹੀਂ, ਕਿਉਂਕਿ ਜੇ ਕੋਈ ਜੁਰਤ ਹੁੰਦੀ ਤੇ ਅੱਜ ਭਗਵੰਤ ਮਾਨ ਨੂੰ ਇਹ ਦਿਨ ਨਾ ਵੇਖਣੇ ਪੈਂਦੇ, ਸਰਕਾਰ ਨੂੰ ਇਹ ਦਿਨ ਨਾ ਵੇਖਣੇ, ਸਾਨੂੰ ਇਹ ਦਿਨ ਦੇਖਣੇ ਪੈਂਦੇ ਵੀ ਆਪਣੀ ਸਰਕਾਰ ਹੋਣ ਦੇ ਬਾਵਜੂਦ, ਇੱਕ ਆਮ ਆਦਮੀ ਸਰਕਾਰ ਹੋਣ ਦੇ ਬਾਵਜੂਦ, ਇੱਕ ਆਪਣੇ ਆਪ ਨੂੰ ਕਿਸਾਨ ਦਾ ਪੁੱਤ ਕਹਿੰਦਾ ਜਿਹੜਾ ਬੰਦਾ ਮੁੱਖ ਮੰਤਰੀ ਬਣਿਆ ਹੈ, ਜਾਂ ਉਹਨੂੰ ਪੰਜਾਬੀ ਕਹਿ ਲਓ, ਸਰਦਾਰ ਨਹੀਂ ਮੈਂ ਕਹਿ ਸਕਦਾ, ਪੰਜਾਬੀ ਕਹਿ ਲਓ, ਕਿ ਪੰਜਾਬੀ ਮੁੱਖ ਮੰਤਰੀ ਹੋਣ ਦੇ ਬਾਵਜੂਦ ਵੀ ਪੰਜਾਬੀਆਂ ਦੇ ਆਹ ਹਾਲਾਤ ਆ, ਤੇ ਇਸ ਨੂੰ ਮੈਂ ਕਹਿੰਦਾ ਲੱਖ ਦੀ ਲਾਹਨਤ ਤੇਰੇ ਮੁੱਖ ਮੰਤਰੀ ਬਣਨ ਦੇ ਨਾਲ, ਤੂੰ ਨਾ ਬਣਦਾ ਉਹ ਚੰਗਾ ਸੀ ਜੀ।
ਪਰ ਉਹਨਾਂ ਦਾ ਕਹਿਣਾ ਵੀ ਇਹ ਕਿਸਾਨਾਂ ਦੇ ਨਾਲ ਆ।
ਗੱਲੀਂ ਬਾਤੀਂ ਕਿਸਾਨਾਂ ਦੇ ਨਾਲ ਨੇ, ਮਤਲਬ ਪ੍ਰੈਕਟੀਕਲੀ ਕੋਈ ਵੀ ਨਾਲ ਨਹੀਂ। ਗੱਲੀਂ ਬਾਤੀਂ ਤੇ ਮੋਦੀ ਨੇ ਵੀ ਕਹਿ ਦਿੱਤਾ ਕਾਨੂੰਨ ਵਾਪਸ ਲੈ ਲਿਆ, ਕੋਈ ਨਹੀਂ, ਜਾਓ ਜਾਓ ਘਰਾਂ ਨੂੰ ਜਾਓ। ਤੇ ਅੱਜ ਤੁਸੀਂ ਦੇਖ ਰਹੇ ਹੋ ਵੀ ਕਿੱਥੇ ਹਾਲਾਤ ਨੇ, ਹਕੀਕਤ ਕੀ ਹੈ, ਸੱਚਾਈ ਕੀ ਹੈ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਜੀ, ਇਹਨੂੰ ਦੱਸਣ ਦੀ ਲੋੜ ਨਹੀਂ।
ਇਸ ਟਾਈਮ ਇਸ ਮੌਕੇ ਕੀ ਕਹਿਣਾ ਚਾਹੁੰਦੇ ਪੰਜਾਬ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ?
ਮੈਂ ਪੰਜਾਬ ਵਾਸੀਆਂ ਨੂੰ, ਸਮੂਹ ਜਗਤ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਹ ਲੜਾਈ ਸਾਡੀ ਕੋਈ ਨਿੱਜੀ ਨਹੀਂ, ਕੋਈ ਸਾਡੀ ਪਾਰਟੀ ਵਾਲਿਆਂ ਦੀ ਲੜਾਈ ਨਹੀਂ ਜਾਂ ਕਿਸੇ ਕਿਸੇ ਦੇ ਨਿੱਜੀ ਸਵਾਰਥ ਲਈ, ਸਾਡੇ ਸਮੂਹ ਪੰਜਾਬੀਆਂ ਦੇ ਆਪਣੇ ਹੱਕਾਂ ਲਈ ਹੈ। ਜੇ ਮੈਂ ਉੱਠ ਕੇ ਘਰੋਂ ਆਇਆ ਤੇ ਮੈਂ ਆਪਣੇ ਬੱਚਿਆਂ ਦੀ ਖਾਤਰ ਆਇਆ, ਉਹਨਾਂ ਦੇ ਵਿੱਚ ਜਿਹੜੀ ਮੂੰਹ 'ਚ ਰੋਟੀ ਤਿੰਨ ਟਾਈਮ ਪੈਂਦੀ ਹੈ, ਉਸ ਹੱਕ ਨੂੰ ਲੈਣ ਵਾਸਤੇ ਆਇਆ ਵੀ ਸਾਡਾ ਹੱਕ ਹੈ, ਸਾਡੀਆਂ ਜ਼ਮੀਨਾਂ ਸਾਡੀਆਂ ਨੇ, ਸਾਡੇ ਪਾਣੀ ਸਾਡੇ ਨੇ, ਸਾਡੀਆਂ ਫਸਲਾਂ ਸਾਡੀਆਂ ਨੇ, ਸਾਨੂੰ ਉਹਨਾਂ ਦਾ ਬਣਦਾ ਰੇਟ ਭਾਅ ਦਿੱਤਾ, ਸਾਡੇ ਹੱਕ ਦਿੱਤੇ ਜਾਣ। ਅਸੀਂ ਕੋਈ ਕਿਤੇ ਨਾਲ ਵਾਅਦਾ ਮਤਲਬ ਜਿਹੜਾ ਮਤਲਬ ਅਸੀਂ ਕਿਸੇ ਨਾਲ ਜ਼ਿਆਦਤੀ ਨਹੀਂ ਕਰਦੇ, ਅਸੀਂ ਕਿਸੇ 'ਤੇ ਜ਼ੁਲਮ ਨਹੀਂ ਕਰਦੇ ਜਾਂ ਕਿਸੇ ਨਾਲ ਆਪਣਾ ਹੱਕ ਲੈਣ ਦੇ ਵਾਸਤੇ ਅਸੀਂ ਕਰ ਰਹੇ ਹਾਂ। ਤੇ ਮੇਰੀ ਸਮੂਹ ਪੰਜਾਬੀਆਂ ਨੂੰ ਅਪੀਲ ਹੈ, ਭਾਈ ਤੁਸੀਂ ਵੀ ਆਪਣਾ ਹੱਕ ਪਛਾਣਦੇ ਹੋਏ ਇਸ ਧਰਨੇ ਵਿੱਚ, ਇਸ ਜਿਹੜੀ ਆ ਪ੍ਰੋਟੈਸਟ ਦੇ ਸ਼ਮੂਲੀਅਤ ਕਰੋ, ਨਾ ਕਿ ਘਰੇ ਬੈਠੇ, ਕਿਉਂਕਿ ਅੱਜ ਸੇਕ ਇੱਥੋਂ ਤੱਕ ਪਹੁੰਚਾ ਤੇ ਕੱਲ੍ਹ ਤੁਹਾਨੂੰ ਘਰੇ ਘਰਾਂ ਤੱਕ ਵੀ ਪਹੁੰਚਣਾ ਹੈ। ਤੁਸੀਂ ਇਸ ਚੀਜ਼ ਨੂੰ ਭਲੀ ਭਾਂਤ ਜਾਣਦੇ ਹੋ ਤੇ ਜੇ ਤੁਸੀਂ ਸੁੱਤੇ ਰਹੇ, ਅਵੇਅਰ ਨਾ ਹੋਏ, ਤੇ ਆਉਣ ਵਾਲਾ ਸਮਾਂ ਐਡਾ ਮਾੜਾ ਹੈ ਤੇ ਤੁਹਾਨੂੰ ਇੱਕ ਟਾਈਮ ਦੀ ਰੋਟੀ ਖਾਣੀ ਛੱਡੋ, ਤੁਹਾਨੂੰ ਇੱਕ ਟਾਈਮ ਦਾ ਸਾਹ ਲੈਣਾ ਵੀ ਔਖਾ ਹੋ ਜਾਣਾ ਹੈ। ਤੁਸੀਂ।